ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੱਗਾ ਜੀ।
ਠੀਕ ਹੈ ਬਾਈ ਜੀ, ਮੈਂ ਸੁਣਿਆ ਵੀ ਲੰਗੇਆਣੇ ਨਵੇਂ ਪਿੰਡ ਦੇ ਵਿੱਚ ਬਾਜੀ ਕਰਵਾਈ ਜਾ ਰਹੀ ਹੈ।
ਹਾਂਜੀ ਬਾਈ ਜੀ, ਬਾਜੀ ਕਰਾਉਣ ਆਏ ਜੀ।
ਠੀਕ ਹੈ ਬਾਈ, ਕਿੰਨੀ ਤਰੀਕ ਦੀ ਕਰਾਈ ਜਾ ਰਹੀ ਹੈ ਤੇ ਕਿਹੜੇ ਮਹੀਨੇ ਦੇ ਵਿੱਚ?
5 ਵਜੇ ਦੀ ਕਰਾਉਣ ਲੱਗੇ ਜੀ।
5 ਮਈ ਦੀ।
ਹਾਂਜੀ।
ਠੀਕ ਹੈ, ਤੇ ਕਿੰਨੇ ਕਬੂਤਰ ਹੋਣਗੇ ਬਾਈ ਵੱਧ ਤੋਂ ਵੱਧ?
ਕਬੂਤਰ ਵੱਧ ਤੋਂ ਵੱਧ 80 ਕਬੂਤਰ ਹੋਣਗੇ।
ਠੀਕ ਹੈ ਜੀ, ਤੇ ਕੀ ਨਾਮ ਹੋਊਗਾ, ਕੀ ਰੱਖੇ ਬਈ ਨਾਮ?
ਹਾਂਜੀ। ਨਾਮ ਮੋਟਰਸਾਈਕਲ ਦੇ ਜੀ।
ਠੀਕ ਹੈ ਜੀ।
ਪਹਿਲਾ ਨਾਮ।
ਠੀਕ ਹੈ, ਤੇ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਸਾਰਾ ਟੋਟਲ?
ਪ੍ਰਸ਼ਾਦਾ ਪਾਣੀ ਟੋਟਲ ਗੁਰੂ ਕਾ ਲੰਗਰ ਜੀ।
ਅਟੁੱਟ ਵਰਤੂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੱਦਾਂ ਦੀਆਂ ਸ਼ਰਤਾਂ, ਕੀ ਸ਼ਰਤਾਂ ਸਹੀ ਲਾਗੂ?
ਸ਼ਰਤਾਂ ਦਾ ਬਈ ਯਾਰ ਬਸ ਸਾਡਾ ਵਧੀਆ ਇਨਸਾਫ ਦੀ ਬਾਜੀ ਕਰਾਉਣੀ ਹੈ।
ਅਸੀਂ ਬਾਈ ਬਾਜੀ ਕਬੂਤਰ ਨੂੰ ਦੇਣੀ ਹੈ।
ਹਾਂ, ਕਬੂਤਰ ਨੂੰ ਬਾਜੀ ਦੇਣੀ ਆ।
ਠੀਕ ਹੈ ਜੀ।
ਸਾਡਾ ਕੋਈ ਰਿਸ਼ਤੇਦਾਰ ਨਹੀਂ, ਉਦੋਂ ਸਾਰੇ ਦੁਸ਼ਮਣੀ ਹੈ।
ਤੇ ਰੋਟੀ ਦਾ ਪੈਸਾ ਨਹੀਂ ਕੱਟਿਆ ਜਾਣਾ ਜੀ ਜਮਾਂ ਜੀ।
ਠੀਕ ਹੈ ਜੀ।
ਹਾਂਜੀ, ਜਿਹੜੇ ਨਾਮ ਦੇਣੇ ਜੀ ਆਪਦੇ ਪੱਲੋਂ ਦੇਣੇ ਆ ਜੀ, ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿਹੜੇ ਦਿਨ ਤੋਂ ਕਬੂਤਰ ਆਪਣੇ ਐਂਟਰ ਤੇ ਜਾਣਗੇ ਜੀ?
ਕਬੂਤਰ ਦਾ ਇੱਕ ਮਹੀਨਾ ਪਹਿਲਾਂ ਐਂਟਰੀ ਫੜਾਂਗੇ ਜੀ।
ਇੱਕ ਮਹੀਨਾ ਪਹਿਲਾਂ?
ਹਾਂ, ਪਹਿਲਾਂ ਨਹੀਂ ਫੜਨਗੇ ਜੀ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਕੋਈ ਮਤਲਬ ਕਬੂਤਰ ਬੰਦੇ ਨੂੰ ਇੱਥੇ ਆ ਕੇ ਹੀ ਐਂਟਰ ਕਰਾ ਕੇ ਜਾਣਾ ਪਊਗਾ ਜਾਂ
ਹਾਂਜੀ
ਹਾਂਜੀ, ਆ ਗਏ ਜੀ,
ਕਿੱਦਾਂ?
ਹਾਂਜੀ ਹਾਂਜੀ, ਐਂਟਰੀ ਦੇ ਕੇ ਜਾਊਗਾ ਤਾਂ ਉਹਦਾ ਐਂਟਰ ਹੋਣਾ।
ਆ ਗਏ ਜੀ ਐਂਟਰੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਮੌਕੇ ਤੇ ਵੀ ਕਰਾ ਸਕਦਾ?
ਨਹੀਂ, ਮੌਕੇ ਤੇ ਨਹੀਂ।
ਠੀਕ ਹੈ, ਕਿੰਨੇ ਦਿਨ
ਮੌਕੇ ਤੇ ਨਹੀਂ ਹੋਊ।
ਹਾਂ,
ਪਹਿਲਾਂ ਮਤਲਬ ਕਰਾ ਸਕਦਾ ਜੇ ਮੰਨ ਲਓ ਕੋਈ ਲੇਟ ਹੋ ਜਾਂਦਾ ਜਾਂ ਕਿੱਦਾਂ?
ਅਸੀਂ ਫੋਨ ਨੰਬਰ ਦੇਵਾਂਗੇ, ਫੋਨ ਤੇ ਲਿਖਾ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਫੋਨ ਤੇ ਕਬੂਤਰ ਲਿਖਾ ਦੇ ਵੀ
ਹਾਂਜੀ
ਠੀਕ
ਐਂਟਰੀ ਆ ਕੇ ਮੌਕੇ ਦੇ ਦੇ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਤੁਹਾਨੂੰ ਸਾਰੀ ਡਿਟੇਲ ਬਾਕੀ ਮੈਂ ਬਾਈ ਜੀ ਦਾ ਨੰਬਰ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਪਾ ਦੇਵਾਂਗੇ ਤੇ ਤੁਸੀਂ ਸਾਰੀ ਜੋ ਵੀ ਡਿਟੇਲ ਲੈਣੀ ਹੋਊਗੀ ਤੁਸੀਂ ਉੱਥੋਂ ਲੈ ਸਕਦੇ ਆ। ਬਾਈ ਜੀ ਨੂੰ ਕਾਲ ਕਰੋ ਸਿੱਧੀ, ਜੋ ਵੀ ਹੋਰ ਕੋਈ ਜਾਣਕਾਰੀ ਰਹਿੰਦੀ ਆ ਤੁਸੀਂ ਉਹਦੇ ਵਿੱਚ ਲੈ ਸਕਦੇ ਹੋ ਜੋ ਮੇਰੇ ਤੋਂ ਰਹਿ ਗਈ ਹੋਵੇ ਦੇਣ ਵਾਲੀ। ਧੰਨਵਾਦ।
ਧੰਨਵਾਦ।